ਹਾਂਜੀ, ਆਪਾਂ ਅੱਜ ਕਟਿੰਗ ਕਰਾਂਗੇ ਪਸ਼ਮੀਨੇ ਦੀ ਜਿਹੜੀ ਆਉਂਦੀ ਹੈ ਬਾਰਡਰ ਵਾਲੀ ਸਲਵਾਰ, ਠੀਕ ਹੈ, ਛੋਟੇ ਪਣੇ ਦੀ। ਇਹ ਆਪਣੇ ਹੁੰਦੀ ਹੈ ਇਸ ਤਰੀਕੇ ਨਾਲ, ਇਹਦੇ ਨੀਚੇ ਹੁੰਦਾ ਬਾਰਡਰ, ਪਣਾ ਇਹਦਾ ਹੁੰਦਾ ਬਹੁਤ ਹੀ ਛੋਟਾ, ਠੀਕ ਹੈ। ਤੇ ਇਹਦੀ ਆਪਾਂ ਕਟਿੰਗ ਕਿਵੇਂ ਕਰਾਂਗੇ, ਜਿਹੜੀ ਸਟ੍ਰੇਟ ਸਲਵਾਰ ਬਣਾਵਾਂਗੇ ਉਹ ਕਿਸ ਤਰੀਕੇ ਨਾਲ ਬਣਾਵਾਂਗੇ, ਤੇ ਭਾਰੀ ਸਲਵਾਰ ਆਪਾਂ ਤੁਹਾਨੂੰ ਦੱਸਾਂਗੇ ਇਹਦੀ ਕਿਵੇਂ ਬਣਦੀ ਆ, ਉਹ ਆਪਾਂ ਅਗਲੀ ਵੀਡੀਓ ਵਿੱਚ ਦੱਸਾਂਗੇ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੇ ਸਟ੍ਰੇਟ ਸਲਵਾਰ ਬਣਾਉਣੀ ਹੈ ਤੇ ਉਹ ਆਪਾਂ ਕਿਵੇਂ ਬਣਾਉਣੀ ਹੈ। ਇਹਦਾ ਪਣਾ ਜਿਹੜਾ ਆਪਣਾ ਬਹੁਤ ਹੀ ਛੋਟਾ ਹੁੰਦਾ, ਜਿਵੇਂ ਕਿ ਆਪਣੇ ਕੋਲੇ ਦਾ ਪਣਾ ਦੇਖ ਸਕਦੇ ਆਪਣਾ ਦੂਹਰਾ, ਇਹ ਸਾਰਾ 15, 14.5, 15 ਇੰਚ ਹੀ ਹੈ, ਠੀਕ ਹੈ। ਤੇ ਇਹਨੂੰ ਆਪਾਂ ਕਿਵੇਂ ਕੱਟ ਕਰਨਾ ਸਲਵਾਰ ਨੂੰ, ਠੀਕ ਹੈ। ਤੇ ਵੀਡੀਓ ਮੇਰੀ ਲਾਸਟ ਤੱਕ ਜ਼ਰੂਰ ਦੇਖਣੀ। ਤੇ ਆਪਾਂ ਤੁਹਾਨੂੰ ਅੱਜ ਦੱਸਾਂਗੇ ਬਾਰਡਰ ਵਾਲੀ ਸਲਵਾਰ ਪਸ਼ਮੀਨੇ ਦੀ ਛੋਟੇ ਪਣੇ ਦੀ ਕਿਸ ਤਰੀਕੇ ਨਾਲ ਆਪਾਂ ਕਟਾਈ ਕਰ ਸਕਦੇ ਹਾਂ। ਤੇ ਇਹ ਆਪਾਂ ਜਿਹੜੇ ਬਾਰਡਰ ਨਾਲ ਬਾਰਡਰ ਮਿਲਾ ਲਿਆ, ਠੀਕ ਹੈ, ਇਸ ਤਰ੍ਹਾਂ ਬਿਲਕੁਲ ਮਿਲਾ ਕੇ ਤੇ ਇਹਨੂੰ ਇੱਦਾਂ ਦੂਹਰਾ ਕਰ ਲੈਣਾ, ਠੀਕ ਹੈ ਜੀ। ਇੱਥੋਂ ਆਪਾਂ ਨੇ ਇਹਦੇ ਬਰਾਬਰ ਬਿਲਕੁਲ ਬਾਰਡਰ ਨੂੰ ਬਰਾਬਰ ਕਰ ਲੈਣਾ। ਤੇ ਇੱਥੇ ਤੁਸੀਂ ਪੈਨ ਵੀ ਲਗਾ ਸਕਦੇ ਜੇ ਤੁਹਾਡਾ ਨਹੀਂ ਸੈੱਟ ਆ ਰਿਹਾ, ਤੇ ਨਹੀਂ ਇਹ ਕੱਪੜਾ ਜ਼ਿਆਦਾ ਹਿਲਦਾ ਨਹੀਂਗਾ, ਤੇ ਇੱਦਾਂ ਵੀ ਆਪਾਂ ਰੱਖ ਸਕਦੇ ਹਾਂ। ਇਸ ਤਰ੍ਹਾਂ ਦੂਹਰਾ ਕਰਕੇ ਤੇ ਇਹ ਲੜ ਜਿਹੜਾ ਇਹ ਦੂਸਰਾ, ਉਹ ਦੂਸਰੀ ਸਾਈਡ ਵਾਲਾ ਲੜ, ਉਹਨੂੰ ਵੀ ਆਪਾਂ ਨੇ ਦੂਹਰਾ ਕਰ ਲਿਆ। ਫਿਰ ਆਪਾਂ ਨੇ ਇਹਦੇ ਉੱਪਰ ਇਸ ਤਰ੍ਹਾਂ ਰੱਖ ਲੈਣਾ, ਇੱਦਾਂ ਆਪਾਂ ਰੱਖਾਂਗੇ, ਠੀਕ ਹੈ। ਬਾਰਡਰ ਨਾਲ ਬਾਰਡਰ ਮਿਲਾ ਕੇ ਰੱਖ ਲਾਂਗੇ ਇੱਧਰਲੀ ਸਾਈਡ ਤੋਂ, ਠੀਕ ਹੈ, ਬਿਲਕੁਲ ਬਰਾਬਰ ਰੱਖਣਾ ਤੇ ਆਪਾਂ ਨੇ ਇੱਦਾਂ ਆਪਾਂ ਰੱਖ ਲੈਣਾ, ਠੀਕ ਹੈ ਜੀ। ਬਿਲਕੁਲ ਬਰਾਬਰ ਰੱਖ ਕੇ ਇੱਥੋਂ ਤੇ ਇਸ ਤਰ੍ਹਾਂ ਇੱਦਾਂ ਰੱਖ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਇੱਦਾਂ ਸਿੱਧਾ ਰੱਖ ਲੈਣਾ। ਤੇ ਹੁਣ ਆਪਾਂ ਇਹਦੀ ਲੈਂਥ ਲਾਵਾਂਗੇ ਸਲਵਾਰ ਦੀ, ਠੀਕ ਹੈ ਜੀ। ਤੇ ਲੈਂਥ ਆਪਣੀ ਹੈਗੀ ਹੈ ਸਲਵਾਰ ਦੀ, ਆਪਾਂ ਨੇ ਪੌਂਚੇ ਕੋਲੋਂ ਸਟ੍ਰੇਟ ਸਲਵਾਰ ਹੈ ਇਹ 35 ਇੰਚ ਤਿਆਰ ਕਰਨੀ ਹੈ, ਠੀਕ ਹੈ ਜੀ। ਤੇ ਆਪਾਂ ਇਹਦੀ 2 ਇੰਚ ਦੀ ਐਕਸਟਰਾ ਜਿਹੜਾ ਵੱਧ ਰੱਖਦੇ ਹੁੰਦੇ ਆ ਆਪਾਂ ਸਟ੍ਰੇਟ ਸਲਵਾਰ ਦਾ, ਉਹਦੇ ਹਿਸਾਬ ਨਾਲ ਆਪਾਂ ਨੇ ਇਹ ਕਟਿੰਗ ਕਰਾਂਗੇ। ਇੱਥੋਂ ਆਪਾਂ ਜਿਹੜਾ ਨੀਚੇ ਤੋਂ ਆਪਣਾ ਪੌਂਚੇ ਵਾਲਾ ਜਿਹੜਾ ਅਲੱਗ ਇੱਥੋਂ ਸ਼ੁਰੂ ਕਰ ਲਾਂਗੇ ਮੈਨਾ, ਤੇ ਆਪਾਂ ਇਹ ਇੱਥੋਂ ਰੱਖ ਕੇ ਤੇ 35 ਆਪਣੀ ਜਿਵੇਂ ਤਿਆਰ ਹੈ ਤੇ ਆਪਾਂ 2 ਵਿੱਚ ਐਡ ਕਰਨੇ ਹੁੰਦੇ ਵੱਧ ਐਕਸਟਰਾ, ਠੀਕ ਹੈ। ਤੇ ਕਿਉਂਕਿ 35 ਤੇ ਫਿਰ ਆਪਣੀ ਉਹਦੇ ਹਿਸਾਬ ਨਾਲ ਕਾਟ ਪੈ ਜੂਗੀ। ਤੇ ਆਪਾਂ ਇੱਕ 37 ਦੇ ਹਿਸਾਬ ਨਾਲ ਆਪਾਂ ਫਿਰ ਕਟਾਈ ਕਰਨੀ ਹੈ। 37 ਦੇ ਵਿੱਚ ਆਪਾਂ ਨੇ 3 ਇੰਚ ਮਾਈਨਸ ਕਰਾਂਗੇ, ਠੀਕ ਹੈ ਜੀ। ਤੇ ਆਪਾਂ 34 ਤੇ ਲਗਾ ਲਾਂਗੇ ਇੱਥੇ ਨਿਸ਼ਾਨ, ਠੀਕ ਹੈ। ਇਹ ਆਪਣੀ ਉਹੀ ਜਿਵੇਂ ਆਪਾਂ ਸਟ੍ਰੇਟ ਸਲਵਾਰ ਕੱਟਦੇ ਹਾਂ ਉਸੇ ਹਿਸਾਬ ਨਾਲ ਆਪਣੀ ਇਹ ਕਟਿੰਗ ਹੋਊਗੀ। ਤੇ ਜਿਵੇਂ ਕਿ ਆਪਣੀ ਫਰੰਟ ਤੋਂ ਆਪਾਂ ਨੇ 35 ਇੰਚ ਤਿਆਰ ਕਰਨੀ ਤੇ ਉਹੀ ਆਪਣਾ 2 ਇੰਚ ਜਿਵੇਂ ਆਪਾਂ ਉੱਪਰ ਛੱਡਦੇ ਹੁੰਦੇ ਆ ਨਾ, ਤੇ 32 ਤੇ ਆਪਣਾ ਇੱਕ ਨਿਸ਼ਾਨ ਲਗਾ ਲੈਣਾ ਉਹੀ, ਠੀਕ ਹੈ। ਤੇ ਫਰੰਟ ਤੋਂ ਆਪਣੀ 35 ਤਿਆਰ ਤੇ 37 ਦੇ ਹਿਸਾਬ ਨਾਲ ਆਪਾਂ ਸਾਰੀ ਕਟਾਈ ਕਰਨੀ ਹੈ। ਇਹ 2 ਇੰਚ ਐਕਸਟਰਾ ਜਿਹੜਾ ਉੱਪਰ ਆਪਾਂ ਗੋਲ ਸਾਈਡ ਤੇ ਆਪਾਂ ਛੱਡਦੇ ਹੁੰਦੇ ਆ, ਤੇ ਉਹ ਆਪਾਂ ਨੇ ਇਹ 2 ਇੰਚ ਆਪਾਂ ਐਕਸਟਰਾ ਰੱਖਣਾ, ਠੀਕ ਹੈ।
ਹੁਣ ਆਪਣਾ ਇਹ ਜਿਹੜਾ ਆਪਾਂ ਇੱਥੋਂ ਰੱਖ ਕੇ ਤੇ ਇੱਥੇ ਆਪਾਂ ਨੇ 34 ਤੇ ਲਗਾ ਲਿਆ, ਠੀਕ ਹੈ। ਇੱਧਰਲੀ ਸਾਈਡ ਵੀ ਆਪਾਂ 34 ਤੇ ਲਗਾ ਲਾਂਗੇ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਇਹ ਜਿਹੜੀ ਇੱਥੋਂ ਆਪਾਂ ਲਾਈਨ ਲਾ ਲੈਣੀ ਇਹ, ਠੀਕ ਹੈ। ਇਹ ਤੁਹਾਨੂੰ ਦੱਸਦੇ ਆਪਾਂ ਸਟ੍ਰੇਟ ਸਲਵਾਰ ਜਿਹੜੀ ਕਿਵੇਂ ਕਟਿੰਗ ਕਰਦੇ ਆ। ਤੇ ਇੱਥੋਂ ਆਪਾਂ ਇਹ ਨਿਸ਼ਾਨ ਲਗਾ ਲਿਆ ਤੇ ਇੱਧਰ ਆਪਣਾ ਜਿਹੜਾ 2 ਦਾ ਲਗਾ ਲਿਆ। ਇਹ ਆਪਾਂ ਜਿਵੇਂ ਸਕੇਲ ਨਾਲ ਆਪਾਂ ਕਾਟ ਪਾਉਣੇ ਨੇ ਅੱਗੇ ਵੀ, ਉਦਾਂ ਹੀ ਆਪਾਂ ਇੱਥੋਂ ਰੱਖ ਕੇ ਇਹ ਵਾਲਾ ਜਿਹੜਾ ਜ਼ਿਆਦਾ ਕਰਵ ਵਾਲਾ ਹੁੰਦਾ ਇਹਦੇ ਨਾਲ ਪਾਵਾਂਗੇ। ਇਹਦੇ ਉੱਪਰੋਂ ਇੱਥੋਂ ਰੱਖਾਂਗੇ ਤੇ ਇਸ ਤਰੀਕੇ ਨਾਲ ਸਿੱਧੀ ਇੱਥੇ ਮਿਲਾ ਲੈਣਾ, ਠੀਕ ਹੈ। ਇੱਥੋਂ ਆਪਾਂ ਸਿੱਧਾ ਮਿਲਾ ਲੈਣਾ ਇਸ ਤਰੀਕੇ ਨਾਲ ਤੇ ਇੱਥੋਂ ਆਪਾਂ ਕਾਟ ਜਿਹੜੀ ਇਦਾਂ ਪਾਉਣੀ ਹੈ, ਠੀਕ ਹੈ ਜੀ। ਇਹ ਤੁਹਾਨੂੰ ਹੁਣ ਚੰਗੀ ਤਰ੍ਹਾਂ ਦਿਸ ਰਿਹਾ ਨਾ। ਤੇ ਇਦਾਂ ਆਪਾਂ ਨੇ ਇਹ ਸਟ੍ਰੇਟ ਸਲਵਾਰ ਜਿਹੜੀ ਆਪਾਂ ਕਟਿੰਗ ਕਰਨੀ ਹੈ। ਇਹ ਆਪਣਾ ਹੋ ਗਏ ਜਿਹੜੇ 14 ਇੰਚ ਆਪਣਾ ਇਹ ਇਸ ਤਰ੍ਹਾਂ ਬਣ ਰਿਹਾ, ਠੀਕ ਹੈ ਨਾ। ਯਾਨੀ ਸਿਲਾਈ ਚ ਆ ਕੇ ਆਪਣਾ 14.5 ਹੀ ਰਹਿ ਰਿਹਾ, ਇਹ ਆਪਣਾ ਬਹੁਤ ਹੀ ਘੱਟ ਹੈ। ਤੇ ਇਹਦੇ ਆਪਾਂ ਕਿਵੇਂ ਆਸਣ ਪਾਉਣਾ, ਠੀਕ ਹੈ, ਫੇਰ ਆਪਣੀ ਸਟ੍ਰੇਟ ਸਲਵਾਰ ਜਿਹੜੀ ਬਣੂਗੀ। ਇਹ ਫਰੰਟ ਤੋਂ ਆਪਾਂ ਉਹੀ ਕਾਟ ਰੱਖਾਂਗੇ, ਇਦਾਂ ਆਪਾਂ ਨੇ ਨਿਸ਼ਾਨ ਲਗਾ ਲੈਣਾ ਤੇ ਇਸ ਸਾਈਡ ਤੋਂ ਆਪਾਂ ਮੂਹਰੀ ਦਾ ਨਿਸ਼ਾਨ ਲਗਾਉਣਾ। ਮੂਹਰੀ ਆਪਾਂ ਨੇ ਰੱਖਣੀ ਹੈਗੀ ਹੈ ਇਹਨਾਂ ਦੀ 6.5 ਇੰਚ, ਠੀਕ ਹੈ। ਤੇ 6.5 ਦੇ ਵਿੱਚ ਆਪਾਂ ਨੇ 1.5 ਇੰਚ ਵੱਧ ਰੱਖਣਾ ਹੁੰਦਾ, 8 ਇੰਚ ਤੇ ਆਪਾਂ ਲਗਾ ਲਾਂਗੇ, ਠੀਕ ਹੈ। ਇੱਥੇ ਆਪਣਾ 6.5 ਮੂਹਰੀ ਰਖਾਉਣੀ, ਇਹਨਾਂ ਨੇ ਜ਼ਿਆਦਾ ਵੱਡੀ ਮੂਹਰੀ ਨਹੀਂ ਰਖਾਉਣੀ, ਠੀਕ ਹੈ। ਤੇ 6.5 ਦੇ 8 ਦੇ ਇੰਚ ਤੇ ਆਪਾਂ ਇਹ ਨਿਸ਼ਾਨ ਲਗਾ ਲੈਣਾ। ਹੁਣ ਆਪਾਂ ਨੇ ਇੱਧਰਲੀ ਸਾਈਡ ਜਿਹੜਾ ਆਸਣ ਪਾਉਣਾ, ਉਹ ਤੁਹਾਨੂੰ ਦੱਸਦੇ ਆਪਾਂ ਕਿਵੇਂ ਪਾਉਣਾ, ਠੀਕ ਹੈ। ਹੁਣ ਆਪਾਂ ਇਹਦੇ ਇੱਧਰਲੀ ਸਾਈਡ ਤੇ ਹੁਣ ਆਪਾਂ ਆਹ ਚੀਜ਼ ਜਿਹੜੀ ਕੱਟ ਕਰ ਦਾਂਗੇ, ਠੀਕ ਹੈ। ਇੱਥੋਂ ਆਪਾਂ ਸ਼ੇਪ ਦੇ ਹਿਸਾਬ ਨਾਲ ਹੀ ਕੱਟ ਕਰ ਲੈਣਾ, ਫੇਰ ਹੀ ਆਪਣਾ ਇਹ ਕੱਪੜਾ ਜਿਹੜਾ ਲਊਗਾ। ਆਪਾਂ ਇੱਧਰਲੀ ਸਾਈਡ ਆਸਣ ਨਾਲ ਪਾਵਾਂਗੇ, ਉਹਦੇ ਨਾਲ ਆਪਾਂ ਜਿੰਨਾ ਆਪਣਾ ਸਟ੍ਰੇਟ ਸਲਵਾਰ ਦਾ ਘੇਰ ਹੁੰਦਾ ਉਨਾ ਆਪਾਂ ਰੱਖਾਂਗੇ। ਇਸ ਤਰੀਕੇ ਨਾਲ ਆਪਾਂ ਕਾਟ ਦੇ ਹਿਸਾਬ ਨਾਲ ਹੀ ਆਪਾਂ ਕੱਟ ਕਰ ਦੇਣਾ ਇੱਥੋਂ ਆਪਾਂ ਨੇ, ਠੀਕ ਹੈ ਜੀ। ਇੱਥੇ ਆਪਾਂ ਕੱਟ ਲਗਾਉਣਾ ਹੁੰਦਾ, ਇੱਥੇ ਆਪਾਂ ਇਹਦਾ ਆਪਾਂ ਵਲ ਜਿਹੜਾ ਇੱਕ ਜ਼ਰੂਰੀ ਪਾਉਣਾ ਹੁੰਦਾ, ਥੋੜਾ ਵੱਡਾ ਵਲ, ਠੀਕ ਹੈ। ਤੇ ਇਹ ਆਪਣਾ ਪਹੁੰਚੇ ਦੀ ਕਰੀਜ਼ ਬਣਦੀ ਹੈ ਮੂਹਰਲੀ ਸਾਈਡ। ਹਾਂਜੀ, ਹੁਣ ਆਪਾਂ ਜਿਹੜਾ ਇਹਦੇ ਆਪਾਂ ਸਾਈਡ ਤੇ ਆਸਣ ਪਾਵਾਂਗੇ, ਆਹ ਸਾਈਡ ਤੇ ਜਿਹੜਾ ਆਪਣਾ ਕੱਪੜਾ ਉੱਪਰੋਂ ਲਿਆ ਸੀ। ਹਾਂਜੀ, ਇਹਦੇ ਨਾ ਹੁਣ ਆਪਾਂ ਸਾਈਡ ਤੇ ਜਿਹੜਾ ਆਸਣ ਪਾਉਣਾ, ਠੀਕ ਹੈ। ਤੇ ਇਹ ਆਪਣਾ ਜਿਹੜਾ ਪਣਾ ਛੋਟਾ ਕਰਕੇ ਆਪਾਂ ਕਟਿੰਗ ਕਰ ਲਿਆ ਇਸ ਤਰ੍ਹਾਂ, ਤੇ ਆਹ ਵਾਲਾ ਜਿਹੜਾ ਸਾਈਡ ਤੋਂ ਆਪਣਾ ਲਿਆ, ਇਹਨੂੰ ਆਪਾਂ ਇਦਾਂ ਚੌੜਾ ਕਰ ਲਿਆ, ਠੀਕ ਹੈ। ਇਹ ਆਪਣੇ ਦੋਨੇ ਕੱਪੜੇ ਜਿਹੜੇ ਰੱਖੇ ਹੋਏ ਆ ਤੇ ਇਹਦੇ ਨਾਲ ਆਪਾਂ ਇਸ ਤਰ੍ਹਾਂ ਹੀ ਇੱਥੋਂ ਰੱਖ ਲੈਣਾ, ਠੀਕ ਹੈ। ਤੇ ਇਦਾਂ ਆਪਾਂ ਨੇ ਰੱਖ ਕੇ ਇਹਨੂੰ ਤੇ ਇੱਥੋਂ ਫਿਰ ਆਪਾਂ ਹੁਣ ਇਹਦੀ ਕਾਟ ਮਿਲਾਵਾਂਗੇ। ਤੇ ਇਹ ਆਪਣਾ ਜਿਹੜਾ ਜਿੰਨੀ ਆਪਾਂ ਜਿਹੜੀ ਸਟ੍ਰੇਟ ਸਲਵਾਰ ਬਣਾਉਣੇ ਆ ਨਾ, ਉਹਦਾ ਆਪਣਾ ਜਿਹੜਾ ਪਣੇ ਲੋਟ ਆਪਣਾ ਕੱਪੜਾ ਹੁੰਦਾ ਉਹ 21-22 ਇੰਚ ਹੁੰਦਾ, ਤੇ ਇਹ ਆਪਣਾ 22 ਇੰਚ ਕੱਪੜਾ ਹੋ ਗਿਆ, ਠੀਕ ਹੈ। ਤੇ ਹੁਣ ਆਪਾਂ ਇਹਦਾ ਇਧਰਲੀ ਸਾਈਡ ਤੋਂ ਰੱਖਾਂਗੇ 10 ਇੰਚ, ਠੀਕ ਹੈ। ਇੱਥੋਂ ਆਪਾਂ ਨੇ 10 ਇੰਚ ਨਿਸ਼ਾਨ ਲਗਾਉਣਾ, ਠੀਕ ਹੈ। ਇੱਥੋਂ ਆਪਾਂ 10 ਦਾ ਨਿਸ਼ਾਨ ਲਾ ਲਿਆ ਨਾ, ਤੇ ਇੱਥੇ 10 ਦਾ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਨੇ ਇਹਦੇ ਨਾਲ ਇਸ ਤਰੀਕੇ ਨਾਲ ਜਿਵੇਂ ਆਪਾਂ ਸਟ੍ਰੇਟ ਸਲਵਾਰ ਦੀ ਕਾਟ ਪਾਉਣੀ ਆ, ਸੇਮ ਆਪਾਂ ਉੱਦਾਂ ਹੀ ਇਹਦੀ ਕਾਟ ਪਾਉਣੀ ਆ। ਆਪਾਂ ਨੇ ਇੱਥੋਂ ਰੱਖਾਂਗੇ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ ਰੱਖ ਕੇ ਇੱਦਾਂ ਆਪਾਂ ਨਿਸ਼ਾਨ ਲਗਾ ਲੈਣਾ। ਹਾਂਜੀ, ਹੁਣ ਆਪਾਂ ਇਹ ਨਿਸ਼ਾਨ ਲਗਾ ਕੇ ਇਸ ਤੋਂ ਬਾਅਦ ਸਕੇਲ ਨਾਲ ਆਪਾਂ ਗਲਾਈ ਕਰਨੀ ਹੈ, ਠੀਕ ਹੈ। ਤੇ ਇਹ ਗਲਾਈ ਕਰਨੀ ਬਹੁਤ ਜ਼ਰੂਰੀ ਹੈ ਤਾਂ ਕਿ ਇਹਦੇ ਨਾਲ ਆਪਣੀ ਜਿਹੜੀ ਸਲਵਾਰ ਚੱਕਵੀਂ ਨਹੀਂ ਬਣਦੀ। ਤੇ ਹੁਣ ਆਪਾਂ ਇੱਥੋਂ ਵੀ 1 ਇੰਚ ਵੱਧ ਰੱਖ ਕੇ ਇਹਦੀ ਕਾਟ ਪਾ ਦੇਣੀ ਹੈ। ਹੁਣ ਆਪਾਂ ਇੱਥੋਂ ਕੱਟ ਕਰ ਦੇਣਾ। ਇਹ ਆਪਣਾ ਜਿਹੜਾ ਆਸਣ ਆ, ਇਹ ਵੀ ਆਪਾਂ ਉੱਪਰੋਂ 1 ਇੰਚ ਵੱਧ ਰੱਖ ਲੈਣਾ, ਠੀਕ ਹੈ। ਤੇ ਆਪਣੀ ਜਿਹੜੀ ਇਹ ਸਿਲਾਈ ਫਿਰ ਵੱਧ ਜਾਂਦੀ ਹੈ। ਤੇ ਇਹ ਆਪਣਾ ਜਿਹੜਾ ਇਹਦਾ ਆਸਣ ਦਾ ਗੋਲ ਸਾਈਡ ਹੈ, ਉਹ ਆਪਾਂ ਕੱਟ ਕਰ ਦਿਆਂਗੇ ਇੱਥੋਂ, ਠੀਕ ਹੈ। ਤੇ ਇਹ ਆਪਣੀ ਬਿਲਕੁਲ ਸਟ੍ਰੇਟ ਸਲਵਾਰ ਜਿਵੇਂ ਆਪਾਂ ਦੂਸਰੀ ਬਣਾਉਣੇ ਆ, ਉਸੇ ਤਰੀਕੇ ਨਾਲ ਬਣ ਜਾਂਦੀ ਹੈ। ਤੇ ਇਹ ਆਪਣੇ ਬਾਰਡਰ ਜਿਹੜਾ ਸਾਰੇ ਪੌਂਚੇ ਤੇ ਆ ਗਿਆ। ਤੇ ਹੁਣ ਆਪਾਂ ਕਰਨੀ ਹੈ ਬੈਲਟ ਦੀ ਕਟਿੰਗ। ਤੇ ਇੱਥੋਂ ਆਪਾਂ ਇਸ ਤਰ੍ਹਾਂ ਕੱਪੜਾ ਕਰ ਲੈਣਾ ਤੇ 7-7 ਇੰਚ ਕਰਾਂਗੇ, ਠੀਕ ਹੈ। ਇੱਥੋਂ ਆਪਾਂ 7 ਦੇ ਹਿਸਾਬ ਨਾਲ ਇਸ ਤਰ੍ਹਾਂ ਨਿਸ਼ਾਨ ਲਗਾ ਲੈਣਾ ਤੇ ਆਪਣੀ 24 ਬੈਲਟ ਤੇ 25 ਦੀ ਆਪਾਂ ਨਿਸ਼ਾਨ ਲਗਾ ਕੇ ਕੱਟ ਕਰ ਲੈਣਾ ਇੱਥੋਂ। ਇੱਦਾਂ ਆਪਣੀ ਸਲਵਾਰ ਦੀ ਸਾਰੀ ਦੀ ਹੁਣ ਹੋ ਗਈ ਕਟਿੰਗ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਓ। ਤੇ ਜੇ ਤੁਹਾਨੂੰ ਕੋਈ ਨਾ ਸਮਝ ਲੱਗੀ ਤਾਂ ਕਮੈਂਟ ਕਰਕੇ ਪੁੱਛ ਵੀ ਸਕਦੇ ਹੋ। ਤੇ ਮੇਰੀ ਅਗਲੀ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਲਾਈਕ ਸ਼ੇਅਰ, ਤੇ ਵੀਡੀਓ ਦੇਖਣ ਲਈ ਧੰਨਵਾਦ।